ਜੈ ਭੀਮ ਜੈ ਭਾਰਤ ਜੈ ਭੀਮ ਜੈ ਭਾਰਤ ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕੇ ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕੇ ਜੈ ਭੀਮ ਜੈ ਭਾਰਤ ਜੈ ਭੀਮ ਜੈ ਭਾਰਤ ਜੈ ਭੀਮ ਜੈ ਭਾਰਤ ਜੈ ਭੀਮ ਜੈ ਭਾਰਤ

जय भीम जय भीम मै भारत बाबा साहिब जी तव्हांजी सोच राजा बाबा साहिब जी तव्हांजी सोच राजा ठोके जय भीमार ਅਜ ਬਹੁਤ ਮਹਾਨ ਖੁਸ਼ੀਆਂ ਦੇੜਿਆਂ ਵਾਲਾ ਵਿਹੜਾ ਹੈ। ਮੈਨੂੰ ਇਹ ਇੱਕ ਗਲਤਮਾ ਦੇ ਖਿਆਸਤ ਵਿਹੜਾ ਹੈ ਤੇ ਇਹਦੇ ਵਿੱਚ ਕੋਈ ਕੌਟ ਕਥਨੀ ਨਹੀਂ। ਤੋਂ ਕੋਈ ਜਿਹੜੇ ਘਰੋਂ ਪਾਸ ਤੋਂ ਆਪਾ ਟੱਟੇ ਹੋਏ ਇਹ ਨਾ ਕੋ ਮਹਾਨ ਕੰਮ ਡਾਕਟਰ ਬੇਨਦਰ ਪੀਰੋਵ ਜੀ ਜਿਨ੍ਹਾਂ ਦਾ ਅੱਜ ਇੱਥੇ ਮੌਤ ਸਮਾਪਤ ਹੋਇਆ ਹੈ ਆਪਣੇ ਸ਼ਹੀਦ ਹੋਇਆ ਹੈ ਔਰ ਬਿਨਾਂ ਨਿਸ਼ਕੇ ਵਾਸਤੇ ਬਹੁਤ ਬੜੀਆਂ ਕੁਰਬਾਨੀਆਂ ਦਿੱਤੀਆਂ ਮੈਂ ਕੋ ਨਾਲੇ ਲੈ ਕੇ ਲੈ ਕੇ ਆਇਆ ਜੀ ਕੋ ਜਿਹੜੇ ਉਹਨੇ ਆਪਣੇ ਜੀਵਨ ਕਾਲ ਦੌਰਾਨ ਲਿੱਖ ਕੇ ਦਿੱਤੇ ਜਿੱਥੇ ਜੀ ਟੀਵਰ ਨੇ ਦਿੱਤੇ ਫੋਕਲ ਪਰਸਨ ਮਦਦ ਤੋਂ ਬਹੁਤ ਚੱਬੋ ਮੈਨੂੰ ਕੋਈ ਪਾਇਆ ਹੋਰ ਮੈਨੂੰ ਕੋਈ ਸਤਿਕਾਰ ਉਹਦਾ ਪਰ ਸਮਾਪਕ ਜਿਹਾ ਸਮੇਂ ਦੀ ਘਟੜ ਕੇ ਆਪੋ ਸਾਨੂੰ ਨਹੀਂ ਪੜ ਸਕਦਾ ਮੈਂ ਬੇਨਤੀ ਕਰੂੰਗਾ ਕਿ ਸਾਡੇ ਇਸ ਮੱਤ ਦੇ ਜਿਹੜੇ ਬਿਰਾਜਮਾਨ ਨੇ ਬਹੁਤ ਸਤਿਕਾਰਯੋਗ ਚੌਧਰੀ ਸੁੰਦਰ ਸਿੰਘ ਜੀ ਇਹ ਸਾਡੇ ਇਲਾਕੇ ਦੇ ਬੜੇ ਪੁਰਾਣੇ ਅਤੇ ਬਹੁਤ ਹੀ ਸਤਿਕਾਰਯੋਗ ਲੋਕ ਆਪ ਮੇਰੇ ਸਤਿਕਾਰ ਦੇ ਮਨੋ ਸਰਦਾਰ ਬਿੰਦਰ ਸਿੰਘ ਜੀ ਐਸਐਸ ਨੂੰ ਸਾਹ ਉਹ ਤਖਰੀਬ ਲੈ ਆਇਆ ਇਹ ਵੀ ਬਹੁਤ ਅੱਛੇ ਇਨਸਾਨ ਹੈ ਬਰਬੁਦਰ ਜੀ ਹੋਰ ਜਿੰਨੇ ਦਰਜਾ ਬਦਲ ਜਾ ਸਾਰੇ ਇੱਥੇ ਬੈਠੇ ਹੈ ਸਾਡੇ ਸਰਦਾਰ ਕੀ ਜਿਲ੍ਹੇ ਤੋਂ ਇੱਕ ਬੜੇ ਪ੍ਰਾਣੇ ਇਲਾਕੇ ਦੇ ਇਸ ਜੀ ਲੱਗ ਤੁਸੀਂ ਕੀ ਹਤੇ ਬਹੁਤ ਸਾਰੇ ਤਸਕੀਤਾ ਆਈਆਂ ਮੋੜੇ ਆਪਣੇ ਵਿਦਵਾਨ ਉਹ ਲੋਕ ਜੋ ਨੌਜਵਾਨ ਬੋਲਤੇ ਗਏ ਹੈ ਮੋਰੋ ਜੋਸ਼ਾ ਨੇ ਬਹੁਤ ਅੱਛਾ ਬੋਲਿਆ ਉਹਨਾਂ ਨੇ ਤੁਹਾਨੂੰ ਕਿਤਾਬਾਂ ਦੇ ਪੰਨਵਾੜ ਤੇ ਵੀ ਕਿਹਾ ਤੋਂ ਕਿ ਗੱਲ ਤਾਂ ਸਿਰਫ ਇਹ ਆ ਕਿ ਜੋ ਉਹਨਾਂ ਨੇ ਕਿਹਾ ਉਹ ਕਰਨਾ ਜ਼ਰੂਰੀ ਹੈ ਹਮਲ ਕਰਨਾ ਜ਼ਰੂਰੀ ਹੈ ਪੜੋ ਲਿਖੋ ਜੁੜੋ ਸਰਗਰਮ ਚ ਕਰੋ ਪੜੋ ਲਿਖੋ ਜੁੜੋ ਸੰਘਰਸ਼ ਕਰੋ ਇਹ ਸਾਨੂੰ ਉਹਨਾਂ ਨੇ ਆਪਣਾ ਸੁਨੇਹਾ ਦਿੱਤਾ ਹੈ ਹਾਂ ਡਾਕਟਰ ਸਾਹਿਬ ਨੇ ਦੋ ਆਪਣੇ ਜੀਵਨ ਕਾਲ ਦੌਰਾਨ ਕੀਤਾ ਚੋਕਾਨੀ ਉਹਨੂੰ ਆਪਾਂ ਇਹਨੂੰ ਛੋਟੀਆਂ ਕਰਨਾ ਲਿਗੇ ਜਿਸ ਸਮੇਂ ਵਿੱਚ ਕੀਤਾ ਜਿਸ ਕਾਲ ਵਿੱਚ ਕੀਤਾ ਉਸ ਨੂੰ ਮੜਾ ਪਿਆਨ ਉਸ ਵੇਲੇ ਆਵਾਜ਼ ਬੁਲੰਦ ਕਰਨੀ ਗਰੀਬ ਦੇ ਹੱਕ ਵਿੱਚ ਬਹੁਤ ਕੋਫੀ ਸੀ ਬਹੁਤ ਮੁਸ਼ਕਲ ਗੰਮ ਥੀ ਪਰ ਲੇਕਿਨ ਉਹਨਾ ਉੱਤੇ ਸ਼ਰੀਰ ਨੂੰ ਲੋਸ ਸਮਰਾਜਾ ਪੂਰਨ ਹੱਕ ਸੀ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਦਿੱਕਤਾ ਸੀ ਉਹਨਾਂ ਨੂੰ ਇਸ ਕਾਰਜ ਵਾਸਤੇ ਪ੍ਰਮਾਤਮਾ ਨੇ ਭੇਜਿਆ ਸੀ ਸਾਡੇ ਆਪਣੇ ਜਿਹੜੇ ਜੀਵਨ ਦੇ ਵਿੱਚ ਆਕੜਨਾ ਸਾਡੀਆਂ ਸਾਡੇ ਜੀਵਨ ਦੇ ਵਿੱਚ ਜੋ ਮੁਸ਼ਕਲਾਂ ਆ ਜਿਹੜੀ ਐ ਉਹਨਾਂ ਨੂੰ ਹਰ ਕਰਨ ਵਾਸਤੇ ਇਹ ਕਾਰਪਰਫ ਰਹਾਜੂ ਨੇ ਇਹਨਾਂ ਨੂੰ ਜਿਹੜੀ ਸਾਡੀ ਦੁਨਿਆਵੀ ਐ ਨਾ ਲੋਡ ਐ ਉਹਨੂੰ ਪੂਰਿਆ ਕਰਨ ਵਾਸਤੇ ਲੋੜਾਂ ਪੂਰੀਆਂ ਕਰਨ ਵਾਸਤੇ ਉਹਨਾਂ ਨੂੰ ਭੇਜਿਆ ਸੀ ਉਹਨਾਂ ਨੇ ਜਿੰਨਾ ਕਰ ਸਕਦੇ ਬਹੁਤ ਕੀਤਾ ਮੱਧ ਜੜ ਕੇ ਕੀਤਾ ਪੜਾਈ ਸਾਦੋਂ ਬਹੁਤ ਚੜ੍ਹ ਕੇ ਕੀਤੀ ਉਹਨਾਂ ਨੇ ਕਿਤਾਬਾਂ ਵੀ ਲਿਖੀਆਂ ਉਹਨਾਂ ਨੇ ਇਥੋਂ ਤੱਕ ਆਪਣੇ ਪਰਿਵਾਰ ਦੀ ਪਰਵਾਹੀ ਕੀਤੀ ਆਪਣੇ ਬੱਚੇ ਦੀ ਵਾਰ ਉੱਤੇ ਆਪਣਾ ਪਰਿਵਾਰ ਵੀ ਵਾਰ ਉੱਤੇ ਪਰ ਲੇਕਿਨ ਉਹਨਾਂ ਨੇ ਸਾਡੀ ਖਾਤਰ ਆਪਣੇ ਭਰਾਵਾਂ ਦੀ ਖਾਤਰ ਆਪਣੀ ਕੌਮ ਦੀ ਖਾਤਰ ਆਪਣੇ ਜਿਹੜੇ ਸਾਡੇ ਗਰੀਬ ਆਸੂਆਂ ਦੀ ਖਾਤਰ ਸਾਡੇ ਸਾਰਿਆਂ ਦੀ ਖਾਤਰ ਉਹਨਾਂ ਨੇ ਆਪਣਾ ਸਾਰਾ ਬਲੀਦਾਨ ਦਿੱਤਾ ਔਰ ਆਪਣਾ ਜੀਵ ਜਿਹੜਾ ਇਹ ਸੰਸਾਰ ਦੇ ਵਿੱਚ ਉਹਨਾਂ ਨੇ ਲਾ ਦਿੱਤਾ ਉਹਨਾਂ ਨੇ ਜਿੰਨਾ ਵੀ ਆਪਾਂ ਯਾਦ ਕਰਨ ਲਈ ਹੁੰਦਾ ਥੋੜਾ ਹੈ ਬਹੁਤ ਸਾਰੇ ਇਹ ਵਿਚਾਰ ਧਰਾ ਹੋਏ ਨੇ ਜਿਹੜੀਆਂ ਵਿਚਾਰ ਧਰਾ ਹੋਣਾਂ ਉਹਨਾਂ ਨੇ ਸਾਨੂੰ ਦਿੱਤੀਆਂ ਅਸੂਲ ਤੋਂ ਪੂਰਾ ਅਮਲ ਨਹੀਂ ਕਰ ਪਾਉਂਦੇ ਔਰ ਨਾ ਅਸੀਂ ਉਹ ਪੂਰਾ ਕਰ ਪਾ ਰਹੇ ਹਾਂ ਇਹ ਸੀ ਉਹ ਤੇ ਪੂਰਾ ਅਮਲ ਕਰ ਲਈਏ ਮੇਰਾ ਸਾਲਕ ਕਹ ਲੈ ਕੇ ਸਾਨੂੰ ਕੋਈ ਵੀ ਮੁਸ਼ਕਲ ਜਿਹੜੀ ਆਵਾ ਨਹੀਂ ਸਕਦੇ ਕੋਈ ਵੀ ਸਾਡੇ ਮਾਰਗ ਦੇ ਵਿੱਚ ਰਸਤੇ ਦੇ ਵਿੱਚ ਕੋਈ ਰੁਕਾ ਨਹੀਂ ਬਣ ਸਕਦਾ ਉਹ ਮਜਨਮ ਮਰ ਦੀ ਸ਼ਕਤੀ ਸ਼ਰਮੀ ਹੋ ਪਰ ਲੋੜ ਹੈ ਉਹਨਾਂ ਦੇ ਸੋਲਿਊਸ਼ਨ ਨੂੰ ਅਪਣਾਉਣਾ ਹੈ ਅਸੀਂ ਉਹ ਮਿਸ਼ਨ ਨੂੰ ਰੱਫ ਨਹੀਂ ਕਰਦੇ ਨਾ ਉਹਨੂੰ ਅਪਣਾਉਣਾ ਹੈ ਇਸ ਵਾਰ ਤੇ ਲੋੜ ਹੈ ਜੋ ਸਾਨੂੰ ਕਹਿ ਕੇ ਗਏ ਆ ਉਹ ਕਰਨਾ ਚਾਹੀਦਾ ਕੋਈ ਕਹਿੰਦਾ ਉਹ ਕਰਦੇ ਨਹੀਂ ਹੈ ਕੇਵਲ ਉਹਨਾਂ ਦਾ ਜਨਮ ਲਾਣਾ ગામਾਂ ਨੇ ਗੈਪ ਵੀ ਕਹਿ ਦੇਣਾ ਕਿਵੇਂ ਮੋਜਵਾ ਨੇ ਕਿ ਇੱਥੇ ਗੱਲ ਮੋਪ ਨਹੀਂ ਗੱਲ ਦੀ ਸਮਾਪਤ ਨਹੀਂ ਹੋ ਜਾਂਦੀ ਹੈ ਗੱਲ ਤਾਂ ਇਹ ਹੈ ਕਿ ਆਪਾਂ ਅੱਗੇ ਵਧਣਾ ਹੈ ਉਹਨਾਂ ਦੇ ਮਿਸ਼ਨ ਨੂੰ ਅੱਗੇ ਲੈ ਕੇ ਜਾਣਾ ਹੈ ਉਹਨਾਂ ਨੇ ਆਪਣੇ ਲਿਖਿਆ ਵੀ ਉਹਨੇ ਲੈਕਚਰਾਂ ਦੇ ਵਿੱਚ ਆਪਣੀ ਕਿਤਾਬਾਂ ਵਿੱਚ ਵੀ ਲਿਖਿਆ ਕਿ ਮੈਂ ਇਹਨੂੰ ਬਹੁਤ ਵੱਡਾ ਜੋਰ ਲਾ ਕੇ ਬੜੀ ਕੁਰਬਾਨੀ ਦੇ ਕੇ ਇਤਿਕਾਰਵਾ ਨੂੰ ਹੈ ਤੇ ਜੇ ਤੁਸੀਂ ਇਹਨੂੰ ਅੱਗੇ ਨਾਲ ਨਹੀਂ ਆ ਸਕੋਂਗੇ ਤਾਂ ਪਿੱਛੇ ਵੀ ਨਹੀਂ ਜਾਣਗੇ ਇਹਨਾਂ ਦਾ ਜੀਵਨ ਹੈ ਉਹਨਾਂ ਦੇ ਖਿਆਲਤ ਹੈ ਉਹਨਾਂ ਦੀ ਸੋਚ ਹੈ ਉਹਨਾਂ ਨੇ ਇਹ ਕਿਹਾ ਹੈ ਇਸ ਵਾਰ ਤੇ ਮੈਂ ਬਹੁਤ ਅਗਰ ਬੋਲ ਰਿਹਾ ਨਹੀਂ ਰਹਿਦਾ ਤੁਹਾਨੂੰ ਤੋਂ થોੜਾ ਇਹ ਕਿ ਇਹ ਅਜਿਹਾ ਜਿਹੇ ਸੰਦੇਸ਼ ਆ ਕਹਿਣ ਹੁੰਦਾ ਰਾਰਾ ਸੌਦਾ ਕਹਿਣ ਹੁੰਦਾ ਉਹ ਵੀ ਇਤਨੀ ਵੀ ਕਰਨੀ ਹੁੰਦੇ ਆ ਤੇ ਹੋਰ ਮੇਰਾ ਬੰਦਾ ਕਹਿੰਦਾ ਸੀ ਮੈਂ ਕੋ ਥੋੜੇ ਨਾਲ ਵਿਚਾਰਾਂ ਨੂੰ ਸਾਂਝ ਪਾਵਾ ਪਰ ਮੈਂ ਕਿ ਤੁਹਾਨੂੰ ਗੱਲ ਹੋਰ ਕਿਹੜੀ ਝੋਣਣ ਜਿਹੜੀ ਖਾਸ ਕਰਕੇ 2400 ਬੈਠੇ ਨਾਲ ਨਿਦੇਸ਼ਨੀ ਬੈਠੇ ਅਲਵਰ ਜੀ ਬੈਠੇ ਤੋਂ ਕਿ ਸਾਡੇ ਇਹਦੀ ਗੱਲ ਆਗੂ ਆ ਸਕਦੇ ਇੱਕ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣੀ ਚਾਹੁੰਦਾ ਜਿਹੜੀ ਜਿੱਥੇ ਬੰਦੀ ਹੈ ਇਹਨਾਂ ਨੂੰ ਵੀ ਕਹਿਣੀ ਚਾਹੁੰਦਾ ਖੈਰ ਜੀ ਮੈਂ ਤੋੜਲਾ ਹਾਂ ਮੈਂ ਕਿ ਮੈਂ پہلے ਮੰਨ ਲੈਣਾ ਵੀ ਛੋਟਾ ਜਿਹੜਾ ਮਰਦਮਸ਼ਮਾਰੀ ਦਾ ਕਾਲਮ ਹੈ ਉਹ ਬਾਹਰ ਨਹੀਂ ਮਰਦਮਸ਼ਮਾਰੀ ਦੇ ਵਿੱਚ ਤੁਹਾਡੀ ਕੋਈ ਗਲਤੀ ਨਹੀਂ ਆਇਆ ਬਹੁਤ ਵੱਡੀ ਗਲਤੀ ਹੈ ਅਸੀਂ ਦਿੱਲੀ ਜਾ ਕੇ ਸੈਮੀਨਾਰ ਕੀਤਾ ਸੀ ਦਿੱਲੀ ਅਸੀਂ ਜਾ ਕੇ ਸੈਮੀਨਾਰ ਕੀਤਾ ਇਸ ਵਿਸ਼ੇ ਦੇ ਉੱਤੇ ਕਿਉਂਕਿ ਮੈਨੂੰ ਵੀ ਬਚਪਨ ਤੋਂ ਸ਼ੌਕ ਹੈ ਅਸੀਂ ਲੱਗੇ ਰਹੇ ਹਾਂ ਇਸ ਕੰਮ ਤੋਂ ਬਹੁਤ ਸਾਰੇ ਕੰਮ ਕੀਤੇ ਬਹੁਤ ਸਾਰੇ ਕਰਦੇ ਜਿੰਨਾ ਤੁਸੀਂ ਨੂੰ ਹੁੰਦਾ ਹੈ ਜਿੰਨਾ ਕਮਾਲ ਬਹੁਤ ਨੂੰ ਕਰ ਰਿਹਾ ਪਰ ਇਹ ਬੜੀ ਅਫਸੋਸ ਦੀ ਗੱਲ ਹੈ ਕਿ ਜਿਹੜਾ ਐਨਾ ਚੜ ਦੇਸ਼ ਨੂੰ ਯਾਦ ਹੋ ਉਹ ਨੂੰ ਹੋ ਗਿਆ ਔਰ ਸਾਡਾ ਜਿਹੜਾ ਕੌਮ ਹੈ ਉਹ ਬਹਾਲ ਨਹੀਂ ਹੋਇਆ ਔਰ ਨਾ ਇਹ ਵੀ ਸਾਨੂੰ ਪਤਾ ਚੱਲਿਆ ਵੀ ਸਾਡਾ ਜਿਹੜਾ ਕੌਮ ਕਿਹੜਾ ਹੈ ਔਰ ਕਿਹੜੇ ਕੌਮ ਦੇ ਵਿੱਚ ਅਸੀਂ ਆਉਂਦੇ ਹਾਂ ਨਾ ਸਾਨੂੰ ਕੋਈ ਦੱਸਦਾ ਹੈ ਇਹ ਡੀਵੋਟੀ ਕਿਤਾਬ ਉਹ ਪਤਾ ਕਿੰਨੇ ਜੱਲੂਗਾ ਤੁਸੀਂ ਕਿੰਨੇ ਹੈ ਉਹਨਾਂ ਕਈ ਜਿੰਨੇ ਮਰਦੇ ਪਰ ਲੇਕਿਨ ਤੁਹਾਡੀ ਵੱਖਰੀ ਗਣਤੀ ਜਿਹੜੀ ਕੋਈ ਨਹੀਂ ਹੈ। ਤੁਹਾਡਾ ਜਿਹੜਾ ਮਰਦਾਂ ਨੂੰ ਸਮਰਵੇ ਕੋਰਨਾ ਹੈ ਹਿਤੂ ਕੌਮ ਦੇ ਅੰਦਰ ਆਉਣਾ ਹੈ। ਔਰ ਉਹ ਕੌਮ ਨੂੰ ਬਹਾਲ ਕਰਨ ਲਈ ਬਹੁਤ ਕਰਵਾਨੀ ਦੀ ਲੋੜ ਹੈ ਬਹੁਤ ਜ਼ਰੂਰਤ ਹੈ ਇਸ ਗੱਲ ਦੀ ਤਾਂ ਕਿ ਆਪਾਂ ਨੂੰ ਪਤਾ ਚੱਲ ਸਕੇ ਆਪਾਂ ਕੌਮਿਆਂ ਕਿੱਥੇ ਹੈ ਆਪਣੀ ਹੋਂਦ ਕੀ ਹੈ। ਇਸ ਕਰਕੇ ਆਪਾਂ ਨੂੰ ਆਪਣੀ ਹੋਂਦ ਦਾ ਵੀ ਪਤਾ ਚੱਲ ਜਾਵੇ। ਮੂਨ ਦਾ ਪਤਾ ਕਰਨ ਵਾਸਤੇ ਪਹਿਲਾ ਆਪਣਾ ਕਾਲਮ ਜਿਹੜਾ ਹੈ ਨਾ ਮਾਦਨ ਸਮਰਿਆਸਾਨਾ ਉਹਨੂੰ ਬਹਾਲ ਕਰਾਓ ਇਹ ਮੇਰੀ ਅਪੀਲ ਹੈ ਮੇਰੀ ਕਿਤੇ ਲੋਕ ਪਈ ਤਾਂ ਨਹੀਂ ਤੁਹਾਡੇ ਨੇ ਜਾਣ ਰੋਚਾ ਆਇਆ ਨਾ ਮੈਂ ਪਿਛੇ ਨਹੀਂ ਹਟਣਾ ਬੜਾ ਹੈਗਾ ਕੌਂਗਰਸ ਸਮਾਜ ਲਈ ਜਮੇ ਸਮਾਜ ਵੀ ਮੰਨਦਾ ਹੈ ਸਰੂਰ ਗੁਰਤੀ ਜੀ ਵੀ ਹੈ ਇਹ ਜਿਹੜੀ ਚੀਜ਼ਾਂ ਹੋਰ ਬਹੁਤ ਸਾਰੀਆਂ ਗੱਲਾਂ ਇਹ ਹੀ ਨੇ ਜਿਹੜੀ ਗੱਡੀ ਪੋਲੀਟੀਕਲ ਗੇਮ ਹੈ ਸਾਡੀ ਪੋਲੀਟੀਕਲ ਗੇਮ ਜਿਹੜੀ ਹੈ ਲੀਡਰ ਸਹਿਬਾਨ ਬੈਠੇ ਹੈ ਬਹੁਤ ਸਾਡੇ ਵੱਡੇ ਵੱਡੇ ਲੀਡਰ ਹੋਇਆ ਚੌਂ ਸਾਬੀ ਸਾਡੇ ਬੜੇ ਵੱਡੇ ਲੀਡਰ ਹੋਇਆ ਸਾਡੇ ਇਸ ਨਗਰ ਦੇ ਮਾਸਟਰ ਜੀ ਹਾਸਟਰ ਵਰਤਤਾ ਸਿੰਘ ਜੀ ਬਣਾਉਣਾ ਨੇ ਕਾਫੀ ਕੰਮ ਕੀਤਾ ਬਹੁਤ ਕੁਝ ਉਹਨਾਂ ਨੇ ਕੀਤਾ ਹੋਰ ਵੀ ਬਹੁਤ ਸਾਰੇ ਲੀਡਰ ਹੈਗੇ ਆ ਦੁਗੇ ਰਾਗਿਆਂ ਦੇ ਵੀ ਹੈਗੇ ਆ ਜੋ ਵੀ ਸੰਬੋਧਨ ਹੋਏ ਜਿਹੜੇ ਲੋਕ ਪਿਆਰ ਨਾਲ ਕਰਦੇ ਆ ਉਹ ਨਹੀਂ ਰਹੇ ਦੁਨੀਆ ਵਿੱਚ ਮੇਰਾ ਕਹਿਣ ਤੋਂ ਭਾਵ ਹੈ ਕਿ ਜਿੰਨੀ ਵੀ ਪ੍ਰੋਪਰ ਲੀਡਰਸ਼ਿਪ ਹੈ ਸਬੂਨ ਕਾਰਜਨੀਪੇਸ਼ ਵਿੱਚ ਆਪਣੇ ਜਿਹੜੇ ਮੌਜੂਦਾ ਹੈ ਜਿਹੜੇ ਹੋਣੇ ਆ ਜਿਹੜੇ ਇਸ ਵੇਲੇ ਆਪਣੇ ਸਰਕਾਰਾਂ ਵਿੱਚ ਕੰਮ ਵੀ ਕਰ ਰਹੇ ਆ ਤੇ ਨਹੀਂ ਕਰ ਰਹੇ ਔਰ ਜੇ ਸਾਡੀ ਬਹੁਜਾਂ ਸਮਾਜ ਪਾਰਟੀ ਦੇ ਲੀਡਰ ਸਾਹਿਬਾਨ ਕਈ ਰਾਸਵਾਂ ਚ ਬੈਠੇ ਆ ਕਈ ਕਾਂਗਰਸ ਦੀ ਪਾਰਟੀ ਦੇ ਉੱਥੇ ਬੈਠੇ ਆ ਮੈਂ ਇਨਾ ਤਾਂ ਨਹੀਂ ਲੈਣਾ ਪੈਂਦਾ ਸੀ ਪਰ ਮੂੰਹ ਆਈ ਬਾਤਾਂ ਰਹਿੰਦੀ ਐ ਉਹ ਬੁੱਲੇ ਹੱਥਾਂ ਦੀ ਗੱਲ ਪੜੀ ਉੱਤੇ ਸੁਣਤੀ ਐ ਔਰ ਜਿਹਨੇ ਸਾਡੇ ਲੇਡੀ ਸਾਹਿਬਾਨ ਹੈ ਜਿਹੜੇ ਸਾਨੂੰ ਲੀਡ ਕਰ ਰਹੇ ਸਾਡੀ ਕੌਮ ਨੂੰ ਲੀਡ ਕਰ ਰਹੇ ਔਰ ਸਾਡੀ ਕੌਮ ਦੇ ਲੀਡਰ ਹੈ ਮੈਂ ਉਹਨਾਂ ਨੂੰ ਮobil ਕਰਨਾ ਹੈ ਦੇਈ ਅਨਰਵਾਇਤ ਸੀ ਬੇਗਮਪੁਰਾ ਬੇਗਮ ਬੇਗਮ ਨਹੀਂ ਦੇਵ ਨਸਤਰੀ ਹੁੰਦੀ ਉਹ ਸਾਵਨ ਲਿਖਾ ਬੇਗਮਪੁਰਾ ਬੇਗਮ ਤੋਂ ਅਰਥ ਹੈ ਵੀ ਜਿੱਥੇ ਕਿਸੇ ਨੂੰ ਕੋਈ ਗੱਲ ਨਹੀਂ ਹੈ ਕੋਈ ਫਿਕਰ ਨਹੀਂ ਹੈ ਇਹ ਤੁਸੀਂ ਸੁਪਨੇ ਲੈਣੀ ਚਾਹੋ ਨਾ ਸੁਪਨੇ ਸੰਕਰ ਕਰਨਾ ਦੋਨੇ ਇਹ ਤੁਸੀਂ ਟੀਸੀ ਤੇ ਪਹੁੰਚੋ ਨਾ ਉਹਨੇ ਮੰਜ਼ਲੇ ਮਕਸੂਦ ਤੇ ਪਹੁੰਚਣਾ ਚਾਹੋ ਨਾ ਤਾਂ ਫਿਰ ਆਪਣੇ ਆਪ ਦਾ ਪਹਿਲਾ ਸੁਧਾਰਾ ਆਹ ਮੈਂ ਤੁਹਾਨੂੰ ਪੜ੍ਹਨ ਤੋਂ ਲੈ ਸਕਾ ਹਰ ਘਰ ਕੋ ਆਪਣਾ ਉਪਰ ਕਿਹਾ ਸਾਡੇ ਵਿੱਚ ਕਹਿੰਿਆ ਪੂਰਿਆ ਕਰੋ ਅਸੀਂ ਕਿੱਥੇ ਖੜੇ ਅਸੀਂ ਕੌਮ ਲਈ ਕੀ ਕਰਦੇ ਸਾਡੀ ਜ਼ਿੰਮੇਵਾਰੀ ਕੀ ਹੈ ਜ਼ਿੰਮੇਵਾਰੀ ਨੂੰ ਸਮਝੋ ਕੋਣ ਪੁੱਛਣਾ ਲੋਕਾਂ ਨੇ ਇਹ ਮੇਰਾ ਸੋਨੂ ਅੱਜ ਇਹ ਐਲਾਨ ਹੈ ਕਿ ਤੁਹਾਨੂੰ ਲੋਕ ਪੁੱਛਣਗੇ ਕਿ ਤੁਸੀਂ ਕੌਮ ਲਈ ਕੀ ਕਰਦੇ ਉਸਾਂ ਹੀ ਕਰ ਰਹੀ ਜੀ ਅਗੀਆਂ ਗੱਲਾਂ ਐ 70 ਸਾਲ ਤੋਂ ਕੋ ਬਾਹਰ ਨਹੀਂ ਕਰਾ ਸਕਿਆ ਪਾਕਿਸਤਾਨ ਹਿੰਦੁਸਤਾਨ ਬਣੇ ਨੂੰ ਨਜਰ ਹੋ ਗਿਆ ਮੈਨੂੰ ਦੱਸ ਦੋ ਕਿ ਤੁਹਾਨੂੰ ਪਤਾ ਹੋਵੇ ਪਛਾੜੇ ਕਾਲਮ ਕਿਹੜੇ ਅੰਦੇ ਵਿੱਚ ਹੋਣੀ ਸਾਡੇ ਹੋਗੀ ਸਾਡੇ ਬਿਹਾਰ ਬਹੁਤ ਸਾਰੀਆਂ ਗੱਲਾਂ ਐ ਆਪਾਂ ਨੂੰ ਬਹਿ ਕੇ ਵਿਚਾਰ ਕਰਾਂਗੇ ਤੁਸੀਂ ਮੇਰੇ ਕੋਲ ਕਿਤੇ ਆਇਓ ਮੈਂ ਇੱਥੇ ਰਹਿਣਾ ਲੱਗੇ ਔਰ ਉੱਥੇ ਮੈਂ ਡਿਸਕਲ ਕਰੂ ਨਾ ਗੱਲਾਂ ਕਿ ਮੈਂ ਥੋੜੇ ਮੋਰੂ ਰਿਹਾ ਕਾੜ ਕੱਟ ਕੇ ਰੱਖੂਗਾ ਵਿਵੇਚਰ ਰੱਖੂਗਾ ਮੈਂ ਤੁਹਾਡੇ ਨਾਲ ਬਰਨ ਸਥੇਗਾ ਗੱਲ ਕਰੂਗਾ ਔਰ ਉਹ ਜਿਹੜੀਆਂ ਗੱਲਾਂ ਸਾਡੀਆਂ ਐ ਇਤਾਂ ਹੀ ਆਪਾਂ ਬੁਰੀਆਂ ਕਰਾਂਗੇ ਜੇ ਆਪਾਂ ਉਹਨਾਂ ਲਈ ਜਿਹੜੇ ਪਾਇਆ ਪੂਰਨੇ ਆ ਜੋ ਉਹਨਾਂ ਨੂੰ ਸੰਭੁਲੇ ਆ ਉਹ ਕੰਮ ਕਰੀਏ ਆਪਾਂ ਫਿਰ ਆਪਾਂ ਅਬੇਦ ਵਿੱਚ ਕੰਮ ਕੰਮਜੋਬ ਹੋ ਸਕਦੇ ਆ ਵਿਦਿਆ ਇੱਕ ਐਸਾ ਵੱਡਾ ਦੁਨੀਆ ਵਿੱਚ ਜਾਣਤਰਾ ਹੈ ਔਰ ਜਿਹਰੇ ਅੰਦਰੇ ਜਿਹਰੇ ਜਾਂਦਾ ਹੈ ਸ਼ੇਰ ਨਹੀਂ ਆ ਦੁੱਧ ਆ ਉਹ ਫੇਰ ਦਹਾੜਦਾ ਹੈ ਫੇਰ ਉਹ ਦਹਾੜਦਾ ਹੈ ਫਿਰ ਉਹ ਦਹਾੜਣੀ ਹੈ ਜੰਮ ਲੈ ਵੀ ਛਣਾਤਾ ਪਾਉਂਦੀ ਹੈ ਔਰ ਲੇਕਨ ਉਹਦੇ ਕਾਹਲ ਬਣ ਗਏ ਔਰ ਆਪਣੇ ਮੁਝੇ ਨੂੰ ਗੋ ਵੀ ਹੋ ਉਸ ਦੇਖੇ ਆ ਪੰਪਰਾ ਹੋ ਗਏ ਸੋ ਮੈਂ ਕਹਿੰਦਾ ਨਾ ਜਿਹੜੇ ਜਿੰਨੇ ਵੀ ਨੌਦਵਾਰ ਹੈ ਜਿਹੜੇ ਇਹ ਪ੍ਰਬੰਧ ਕਰ ਰਹੇ ਹੈ ਜਿਨ੍ਹਾਂ ਨੇ ਪ੍ਰਹਲਾਦ ਕੀਤਾ ਉਹਨਾਂ ਦੇ ਸਚੂ ਲਾਉਣ ਦਾ ਅਤੇ ਇਹਨਾਂ ਨੇ ਹੋਰ ਸਾਰੇ ਪ੍ਰਬੰਧ ਕੀਤੇ ਹੈ ਅੱਜ ਇਸ ਮੇਤੋਂ ਮੋਰ ਦਰੋਂ ਸਭ ਤੇ ਪੂਰਾ ਦਿਨ ਹੋ ਗਿਆ ਮੈਂ ਕਹਿੰਦਾ ਕਿ ਆ ਸੀ ਕਿਉਂਕਿ ਇਹ ਜੇ ਚੌਰੀ ਪਾਤਰਾ ਨੂੰ ਜਿਹਦੀ ਤਸੀਲਾਂ ਤੋਂ ਜਰਸੀ ਸੀ ਉਹਦਾ ਸਮਾਰੋਹ ਨੂੰ ਬੀਤੇ 2 ਵਜੇ ਤੱਕ ਚੱਲਿਆ। ਉਦੋਂ ਹੀ ਮੈਂ ਇੱਥੇ ਹੀ ਚੌੜੀ ਸੜਕ ਤੇ ਆਏ ਸੀ। ਤੇ ਆ ਹੁਣ ਵੀ ਜਿਹੜਾ ਪ੍ਰੋਗਰਾਮ ਇਹ ਚੱਲਣਾ ਹੈ ਬਹੁਤ ਖੁਸ਼ੀ ਵਾਲੀ ਗੱਲ ਹੈ ਤੇ ਸਾਡੇ ਨੌਜਵਾਨ ਜਾਗਰਤ ਹੋਏ ਐ ਔਰ ਜਾਗਰਤ ਹੋ ਕੇ ਚੰਗੇ ਕੰਮ ਕਰ ਰਹੇ ਐ। ਚੰਗੇ ਸ਼ਹਿ ਦੇ ਰਹੇ ਐ ਔਰ ਚੰਗੇ ਕੰਮ ਦੇ ਸਾਲ ਲੈ ਰਹੇ ਸਾਡੇ ਨੌਜਵਾਨ ਜਿਹੜੇ ਨੂੰ ਮੈਂ ਇੱਕ ਹੋਰ ਫੀਲ ਕਰੂੰਗਾ ਕਿ ਭਾਈ ਨਸ਼ਿਆਂ ਦਾ ਤਿਆਗ ਕਰਨਾ। ਨਸ਼ੇ ਨਹੀਂ ਕਰਨੇ। ਸਾਨੂੰ ਸਾਡੇ ਰਹਿਬਰਾਂ ਦਾ ਹੁਕਮ ਸਾਡੇ ਗੁਰੂਆਂ ਦਾ ਹੁਕਮ ਐ। ਸਰਕਾਰ ਤਾਂ ਬਾਅਦ ਨਹੀਂ ਲੈ ਸੰਤ ਜਨ ਕਰਤ ਨਹੀਂ ਪਾਉਣਾ ਗੰਗਾ ਜਲ ਦੀ ਖਰਾਬ ਕੱਢੀ ਉਹ ਗੁਰੂ ਲਾਲ ਤੁਮਾਰਾ ਕਹਿੰਦੇ ਬੜੇ ਪਰਿਖਤ ਨਹੀਂ ਪੁੱਜਦੇ ਲੇਖਨ ਕੋ ਗਰੇੜ ਕਰੋ ਨਸ਼ਿਆਂ ਤੋਂ ਦੂਰ ਰਹੋ ਨੋਂ ਲੋਨ ਪੀੜ ਨੂੰ ਮੇਰੀ ਟੇਲੇ ਨਸ਼ੇ ਨਹੀਂ ਕਰਨਾ ਨਸ਼ਿਆਂ ਤੋਂ ਦੂਰ ਰਹਿ ਕੇ ਆਪਣੇ ਜੀਵਨ ਦਾ ਸੁਧਾਰ ਕਰਨਾ ਹੈ ਗੈਰਗੁਰੂ ਗੈਰ ਤੁਲਗੁਰ ਗੈਰ ਪਾਉ ਗੈਰ ਸਾਡੇ ਬਹੁਤ ਹੀ ਸਨਸਕਾਰ ਜੋ ਪਪਾ ਨਿਰਮਲ ਸਿੰਘ ਦੀ ਅਵਦਾਨ ਨੂੰ ਜੋਜੀ ਸੁਦਰਸ਼ਨ ਜੀ ਸ਼੍ਰੀ ਜਿੱਤ ਸਿੰਘ ਜੀ ਔਰ ਨਾਲ ਦੀ ਨਾਲ ਮੈਂ ਬੇਨਤੀ ਕਰਨਾ ਚਾਹੁੰਦਾ ਕ੍ਰਾਈਮ ਕੰਟਰੋਲ ਤੋਂ ਐਸ ਕੇ ਅਮਰਜੀਤ ਜੀ ਤੇ ਉਹਨਾਂ ਦੀ ਪੂਰੀ ਟੀਮ ਆਈ ਹੈ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਉਹਨਾਂ ਦਾ ਵੀ ਕਮੇਟੀ ਦੁਆਰਾ ਸਨਮਾਨ ਕੀਤਾ ਜਾਵੇਗਾ। ਸ਼੍ਰੀ ਐਸ ਕੇ ਅਮਰਜੀਤ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਸ਼੍ਰੀ ਮੋਹਨ ਸਿੰਘ ਜੀ ਕੇ ਸ਼੍ਰੀ ਰਾਜਕਮਾਰ ਜੀ ਬਰਿਆਣਾ ਸ਼੍ਰੀ ਰੁਕੇਸ਼ ਕੁਮਾਰ ਜੀ ਨਾਲਾਪਿੰਡ ਤੋਂ ਸ਼੍ਰੀ ਯਾਰਮ ਜੀ ਸ਼੍ਰੀ ਕੁਲਵਿੰਦਰ ਸਿੰਘ ਜੀ ਦਾਖਲ ਸ਼੍ਰੀ ਪਾਲੀ ਜੀ ਬੀਐਸਪੀ ਲੀਡਰ ਹੁਸੈਨਪੁਰ ਤੋਂ ਜੈ ਭੀਮ ਜੈ ਭਾਰਤ ਜੈ ਭੀਮ